ਕੰਜੂਸੀ ਕਰਦੇ ਆ। ਕੰਜੂਸੀ ਤਾਂ ਕਰਨੀ ਚਾਹੀਦੀ ਹਰੇਕ ਬੰਦੇ ਨੂੰ, ਪਰ ਹਿਸਾਬ ਨਾਲ। ਕੰਜੂਸੀ ਇਹ ਨਹੀਂ ਹੁੰਦੀ ਕਿ ਆਪਾਂ ਆਪਦੇ ਖਾਣ ਪੀਣ ਤੇ ਜਾਂ ਮਾੜਾ ਮੋਟਾ ਜਿਹੜਾ ਧਰਮ ਕਰਨਾ ਚਾਹੀਦਾ, ਪੁੰਨ ਦਾਨ ਕਰਨਾ ਚਾਹੀਦਾ, ਉਹ ਨਾ ਕਰੀਏ ਤੇ ਪੈਸੇ ਨੂੰ ਜੋੜ ਜੋੜ ਰੱਖੀ ਚੱਲੀਏ, ਜੋੜ ਆਪਦੀ ਭਲਾ ਮੌਤ ਵੀ ਹੋ ਜੇ, ਪੈਸੇ ਜੋੜੀ ਚੱਲੋ। ਇਹ ਨਹੀਂ ਹੁੰਦੀ ਕੰਜੂਸੀ। ਕੰਜੂਸੀ ਉਹ ਹੁੰਦੀ ਆ ਵੀ ਨਜਾਇਜ਼ ਖਰਚੀ ਨਾ ਕਰੋ। ਜਿੰਨੀ ਜਾਇਜ਼ ਖਰਚੀ ਆ ਨਾ, ਜਿੰਨਾ ਜਾਇਜ਼ ਆਪਾਂ ਨੂੰ ਖਰਚਾ ਕਰਨਾ ਚਾਹੀਦਾ, ਉਹ ਖਰਚਾ ਕਰਨਾ ਚਾਹੀਦਾ। ਉਹ ਕਹਾਣੀ ਸੁਣਾਉਣ ਲੱਗਿਆ ਮੈਂ ਤੁਹਾਨੂੰ। ਕਹਾਣੀ ਬਹੁਤ ਸੋਹਣੀ ਆ, ਉਮੀਦ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਵੀ ਦੁਨੀਆ 'ਚ ਐਡੇ ਤੋਂ ਐਡੇ ਵੱਡੇ ਮਹਾ ਕੰਜੂਸ ਵੀ ਬੈਠੇ ਆ, ਜਿਹੜੇ ਇੱਕ ਰੁਪਈਏ ਪਿੱਛੇ, ਇੱਕ ਇੱਕ ਰੁਪਈਏ ਪਿੱਛੇ ਆਪਦੀ ਜਾਨ ਵੀ ਦੇ ਦਿੰਦੇ। ਐਡੇ ਵੱਡੇ ਕੰਜੂਸ ਬੰਦੇ ਬੈਠੇ ਆ ਕਿ ਪੂਰੀ ਦੁਨੀਆ 'ਚ ਉਹਨਾਂ ਦਾ ਕੰਜੂਸੀ 'ਚ ਕੋਈ ਮੁਕਾਬਲਾ ਨਹੀਂ ਕਰ ਸਕਦਾ। ਜਿੱਡੇ ਅੱਜ ਮੈਂ ਵੱਡੇ ਕੰਜੂਸ ਬੰਦੇ ਦੀ ਤੁਹਾਨੂੰ ਗੱਲ ਸੁਣਾਉਣ ਲੱਗਿਆ ਨਾ, ਇਹੋ ਜਿਹਾ ਕੰਜੂਸ ਤਾਂ ਤੁਸੀਂ ਕਦੇ ਦੇਖਿਆ ਹੀ ਨਹੀਂ ਹੋਣਾ। ਦੁਨੀਆ ਦਾ ਸਭ ਤੋਂ ਵੱਡਾ ਮਹਾ ਕੰਜੂਸ, ਜਿਹਦੀ ਅੱਜ ਮੈਂ ਤੁਹਾਨੂੰ ਗੱਲਬਾਤ ਸੁਣਾਉਣ ਲੱਗਿਆ। ਇੱਕ ਨਾ ਬਾਣੀਆ ਸੀ, ਪਿੰਡ ਵਿੱਚ ਕਿਸੇ 'ਚ ਰਹਿੰਦਾ ਸੀ, ਗੰਗਾ ਨਦੀ ਦੇ ਬਿਲਕੁਲ ਨੇੜੇ ਜਿਹੇ ਕਿਤੇ ਪਿੰਡ ਸੀ ਉਹਦਾ। ਤਾਂ ਉਹ ਬਹੁਤ ਤਗੜਾ ਕੰਜੂਸ ਸੀ। ਉਸ ਤੋਂ ਵੱਡਾ ਕੰਜੂਸ ਤਾਂ ਕਦੇ ਤੁਸੀਂ ਦੇਖਿਆ ਹੀ ਨਹੀਂ ਹੋਣਾ ਵੀ ਇਹ ਕਦੇ ਇਸ ਤੋਂ ਵੱਡਾ ਕੋਈ ਵੀ ਕੰਜੂਸ ਹੋ ਸਕਦਾ। ਤੇ ਦੋਸਤੋ, ਬਹੁਤ ਵੱਡਾ ਕੰਜੂਸ ਸੀ, ਰੁਪਈਆ ਵੀ ਨਹੀਂ ਲਾਉਂਦਾ ਸੀ, ਹਰ ਥਾਂ ਚੁਆਨੀ ਚੁਆਨੀ ਬਚਾਉਂਦਾ ਸੀ। ਤੇ ਉਹਦੀ ਜਦੋਂ ਘਰ ਵਾਲੀ ਜਾਂ ਕੋਈ ਹੋਰ ਬੰਦਾ ਕਹਿ ਕਹਿ ਦਿੰਦਾ ਸੀ ਨਾ ਵੀ ਦਾਨ ਪੁੰਨ ਕਰਨਾ ਚਾਹੀਦਾ ਬਈ, ਕੁਛ ਨਾ ਕੁਛ ਕਿਸੇ ਨੂੰ ਪੁੰਨ ਕਰਨਾ ਚਾਹੀਦਾ, ਦੇਣਾ ਚਾਹੀਦਾ, ਤਾਂ ਉਹ ਬੰਦਾ ਕਹਿੰਦਾ ਸੀ, ਜਿਹੜੇ ਮੈਂ ਕਮਾਏ ਪੈਸੇ ਮੈਂ ਕਿਸੇ ਨੂੰ ਕਿਉਂ ਦੇਵਾਂ, ਉਹ ਤਾਂ ਮੇਰੇ ਜਵਾਕ ਤੇ ਮੈਂ ਹੀ ਖਰਚਾਂਗੇ ਜਦੋਂ ਖਰਚਾਂਗੇ। ਪਰ ਉਹ ਖਰਚਦਾ ਖੁਰਚਦਾ ਨਹੀਂ ਸੀ, ਉਹ ਤਾਂ ਸਿਰਫ ਜਮ੍ਹਾਂ ਹੀ ਕਰ ਕਰਕੇ ਰੱਖੀ ਜਾਂਦਾ ਸੀ ਪੈਸੇ, ਇੱਕ ਵੀ ਰੁਪਈਆ ਨਹੀਂ ਲਾਉਂਦਾ ਸੀ। ਤਾਂ ਉਹਦੀ ਘਰ ਵਾਲੀ ਉਹਨੂੰ ਕਹਿੰਦੀ ਰਹਿੰਦੀ ਸੀ, ਕਦੇ ਨਾ ਕਦੇ ਦਾਨ ਪੁੰਨ ਕਰਨਾ ਚਾਹੀਦਾ, ਕਦੇ ਨਾ ਕਦੇ ਗੰਗਾ ਵੀ ਨਹਾ ਕੇ ਆਉਣਾ ਚਾਹੀਦਾ, ਕਦੇ ਕੁਛ ਕਦੇ ਕੁਛ ਕਹਿੰਦੀ ਸੀ। ਪਰ ਉਹ ਬੰਦਾ ਗੱਲਾਂ ਗੱਲਾਂ 'ਚ ਮੁੱਕਰ ਜਾਂਦਾ ਸੀ ਨਾ, ਉਹ ਮੰਨਦਾ ਹੀ ਨਹੀਂ ਸੀ ਵੀ ਰੱਬ ਵੀ ਕਦੇ ਨਾ ਹੁੰਦਾ, ਕੋਈ ਚੀਜ਼ ਹੁੰਦੀ ਆ। ਉਹ ਸੋਚ ਇਹ ਸੋਚਦਾ ਸੀ ਸਿਰਫ ਪੈਸੇ ਹੀ ਰੱਬ ਹੁੰਦਾ ਤੇ ਪੈਸਾ ਹੀ ਸਾਰਾ ਕੁਝ ਹੁੰਦਾ, ਉਹ ਬਾਣੀਆ ਇਹ ਸੋਚਦਾ ਸੀ। ਤਾਂ ਇੱਕ ਦਿਨ ਉਹਦੀ ਘਰ ਵਾਲੀ ਬਾਹਲਾ ਜਿੱਦ ਕਰਨ ਲੱਗ ਗਈ ਵੀ ਤੂੰ ਵੀ ਗੰਗਾ ਤੇ ਨਹਾ ਆ, ਲੋਕ ਜਾਂਦੇ ਆ ਗੰਗਾ ਤੇ ਜਾਂ ਨਹਾ ਆ। ਤਾਂ ਉਹ ਇੱਕ ਦਿਨ ਉਹ ਫਿਰ ਅੱਕ ਗਿਆ, ਉਹ ਆਂਹਦਾ ਯਾਰ ਰੋਜ਼ ਕਹਿੰਦੀ ਰਹਿੰਦੀ ਵੀ ਤੂੰ ਵੀ ਗੰਗਾ ਤੇ ਨਹਾ ਆ, ਤੂੰ ਵੀ ਗੰਗਾ ਤੇ ਨਹਾ ਆ, ਤਾਂ ਇੱਕ ਦਿਨ ਮੈਂ ਗੰਗਾ ਤੇ ਜਾ ਕੇ ਨਹਾ ਹੀ ਆਉਣਾ। ਪਰ ਆਵਦੀ ਉਹ ਘਰ ਵਾਲੀ ਨੂੰ ਕਹਿੰਦਾ, ਗੱਲ ਸੁਣ ਲੈ ਮੇਰੀ, ਮੈਂ ਗੰਗਾ ਤੇ ਨਹਾਉਣ ਤਾਂ ਜਾ ਵੜੂੰਗਾ, ਨਹਾ ਵੀ ਆਊਂਗਾ ਗੰਗਾ ਤੇ, ਪਰ ਮੈਂ ਕਿਸੇ ਨੂੰ ਕੋਈ ਦਾਨ ਪੁੰਨ ਨਹੀਂ ਕਰਨਾ, ਮੈਂ ਕਿਸੇ ਨੂੰ ਰੁਪਈਆ ਵੀ ਨਹੀਂ ਦੇਣਾ। ਉਹਦੀ ਘਰ ਵਾਲੀ ਆਂਹਦੀ, ਨਾ ਦੇਈਂ, ਜਾਂ ਤੂੰ ਨਹਾ ਆ, ਕੀ ਪਤਾ ਤੇਰੀ ਗੰਗਾ ਤੈਨੂੰ ਐਂ ਤਾਰ ਦੇਵੇ ਵੀ ਨਹਾਤੇ ਨਾਲ ਹੀ ਤਾਰ ਦੇਵੇ, ਪੁੰਨ ਪੁੰਨ ਭਲਾ ਨਾ ਕਰੀਂ। ਹੁਣ ਬਾਣੀਆ ਸੀ ਬਾਹਲਾ ਕੰਜੂਸ, ਹੱਦ ਤੋਂ ਵੱਧ ਕੰਜੂਸ ਜਿਹਨੂੰ ਕਹਿੰਦੇ ਆ ਵੀ ਉਹਦੇ ਜਿੰਨਾ ਕੰਜੂਸ ਕੋਈ ਹੋ ਹੀ ਨਹੀਂ ਸਕਦਾ। ਬਾਣੀਆ ਐਡਾ ਕੰਜੂਸ ਸੀ, ਉਹਨੇ ਆਖਿਆ ਵੀ ਰਸ਼ਕਾ ਵੀ ਕਾਹਤੋਂ, ਤਾਂਗੇ ਤੂੰਗੇ ਤੇ ਵੀ ਕਾਹਤੋਂ ਜਾਣਾ, ਤੁਰ ਕੇ ਜਾ ਵੜਦੇ ਆ। ਤੜਕੇ ਤਿੰਨ ਕੁ ਵਜੇ ਉੱਠ ਕੇ ਤੇ ਗੰਗਾ ਨਦੀ ਵੱਲ ਨੂੰ ਤੁਰ ਪਿਆ। ਗੰਗਾ ਨਦੀ ਤੇ ਹੁਣ ਜਾਂਦੇ ਜਾਂਦੇ ਉਹ ਸੋਚਦਾ ਵੀ ਉੱਥੇ ਪੰਡਤ ਬਹੁਤ ਹੋਣਗੇ ਤੇ ਗੱਲਾਂ ਗੱਲ ਤੇ ਪੰਡਤ ਤਾਂ ਪੈਸੇ ਮੰਗਦੇ ਆ, ਤੇ ਪੰਡਤ ਕੋਸ਼ਿਸ਼ ਕਰਨਗੇ ਮੇਰੇ ਤੋਂ ਪੈਸੇ ਮੰਗਣ ਲੈਣ ਦੀ, ਤੇ ਮੈਂ ਪੈਸਾ ਉਹਨਾਂ ਨੂੰ ਦੇਣਾ ਨਹੀਂ, ਭਲਾ ਕੁਛ ਵੀ ਹੋ ਜੇ ਮੈਂ ਪੰਡਤ ਨੂੰ ਇੱਕ ਵੀ ਰੁਪਈਆ ਨਹੀਂ ਦੇਣਾ ਕਿਸੇ ਨੂੰ, ਜਿਹੜੇ ਗੰਗਾ ਨਦੀ ਤੇ ਉਹ ਪੰਡਤ ਬੈਠੇ ਹੁੰਦੇ ਆ। ਤੇ ਉਹ ਸੋਚਦਾ ਜਾਂਦਾ ਵੀ ਕਿਵੇਂ ਪੈਸੇ ਬਚਾਏ ਜਾਣ, ਪੈ ਪੈਸੇ ਤਾਂ ਉਹ ਪੰਡਤ ਲੈਣਗੇ, ਪਰ ਪੰਡਤ ਤੋਂ ਪੈਸਿਆਂ ਦਾ ਬਚਾਵਾ ਕਿਵੇਂ ਕੀਤਾ ਜਾਵੇ, ਕਿਵੇਂ ਬਚਾਏ ਜਾਣ ਪੈਸੇ। ਤੋ ਸੋਚਦੇ ਸੋਚਦੇ ਨੂੰ ਇੱਕ ਦਿਨ ਉਹ ਦਿਮਾਗ 'ਚ ਗੱਲ ਆਉਂਦੀ ਉਹਦੇ ਵੀ ਕਿਉਂ ਨਾ ਜਿੱਥੇ ਲੋਕ ਗੰਗਾ ਨਾ ਨਹਾਉਂਦੇ ਆ ਉੱਥੇ ਨਾ ਨਹਾਵਾਂ ਮੈਂ, ਜੇ ਉੱਥੇ ਨਹਾਉਣ ਜਾਊਂਗਾ ਉੱਥੇ ਤਾਂ ਕੋਈ ਨਾ ਕੋਈ ਪੰਡਤ ਵਾਧੂ ਫਿਰਦੇ ਹੁੰਦੇ ਤੇ ਉਹ ਪੰਡਤ ਮੇਰੇ ਤੋਂ ਪੈਸੇ ਮਾਰ ਲੈਣਗੇ। ਪਰ ਜੇ ਮੈਂ ਚਾਹਾਂ ਪੈਸੇ ਬਚਾਉਣੇ ਤਾਂ ਮੈਂ ਐਂ ਕਰਦਾ, ਮੈਂ ਜਿੱਥੇ ਲੋਕਾਂ ਮੁਰਦ ਘਾਟ ਬਣਿਆ ਨਾ, ਜਿੱਥੇ ਲੋਕਾਂ ਨੂੰ ਮੁਰਦਿਆਂ ਨੂੰ ਸਾੜਦੇ ਆ, ਸਵਾਹ ਸਵੂਹ ਸਿੱਟਦੇ ਆ, ਮੈਂ ਉੱਥੇ ਜਾ ਕੇ ਤੇ ਨਹਾ ਆਉਣਾ। ਆਪਾਂ ਤਾਂ ਨਹਾਉਣਾ ਹੀ ਆ, ਉੱਥੇ ਕੋਈ ਹੋਣਾ ਵੀ ਨਹੀਂ ਪੰਡਤ, ਤੇ ਆਪਣੇ ਪੈਸਿਆਂ ਦੀ ਬੱਚਤ ਹੋ ਜੂਗੀ। ਤਾਂ ਉਹ ਇਸ ਕਰਕੇ ਉਹ ਜਿੱਥੇ ਲੋਕ ਨਹਾਉਂਦੇ ਉੱਥੇ ਨਹੀਂ ਜਾਂਦਾ, ਤੇ ਜਿੱਥੇ ਮੁਰਦਿਆਂ ਮੁਰਦ ਘਾਟ ਹੁੰਦਾ ਉੱਥੇ ਜਾ ਕੇ ਨਹਾਉਣ ਲੱਗ ਜਾਂਦਾ। ਉਹ ਜਦੋਂ ਨਹਾ ਕੇ ਬਾਹਰ ਨਿਕਲਦਾ ਨਾ, ਤਾਂ ਉਹਨੂੰ ਵੇਖ ਕੇ ਨਾ ਰੱਬ ਵੀ ਘਬਰਾ ਜਾਂਦਾ ਬੰਦੇ ਨੂੰ ਵੀ ਐਡਾ ਕੰਜੂਸ ਯਾਰ, ਵੀ ਇਸ ਤੋਂ ਕੰਜੂਸ ਵੀ ਹੋ ਸਕਦਾ। ਰੱਬ ਵੀ ਥੱਲੇ ਆ ਜਾਂਦਾ ਉਹਦੀ ਕੰਜੂਸੀ ਦੇਖ ਕੇ, ਤੇ ਉਹ ਕਹਿੰਦਾ ਯਾਰ ਦੇਖਦੇ ਆ ਵੀ ਮੈਂ ਰੁਪਈਆ ਇਹ ਤੋਂ ਕਢਾਉਣਾ ਕੋਈ ਨਾ ਕੋਈ। ਰੱਬ ਵੀ ਰੱਬ ਕਹਿੰਦਾ ਮੈਂ ਇਹਦੀ ਕੰਜੂਸੀ ਤੋੜ ਕੇ ਇਹਦਾ ਰੁਪਈਆ ਕਢਾਉਣਾ ਇਹਦੇ ਤੋਂ। ਤੇ ਉਹ ਵੀ ਉੱਥੇ ਪੰਡਤ ਬਣ ਕੇ ਤੇ ਰੱਬ ਆ ਜਾਂਦਾ ਉਹਦੇ ਬੰਦੇ ਕੰਜੂਸ ਕੋਲ, ਤੇ ਉਹਨੂੰ ਕਹਿੰਦਾ ਵੀ ਲਿਆ ਵੀ ਭਗਤਾ ਕੋਈ ਦਕਸ਼ਨਾ। ਉਹ ਕਹਿੰਦਾ ਯਾਰ ਉੱਧਰ ਤਾਂ ਸਾਰੇ ਹੁੰਦੇ ਆ ਜਿੱਥੇ ਨਹਾਉਂਦੇ ਆ ਲੋਕ, ਤੇ ਤੂੰ ਮੁਰਦ ਘਾਟ 'ਚ ਤੁਰਿਆ ਤੁਰਿਆ ਫਿਰਦਾ। ਪੰਡਤ ਪੰਡਤ ਰੱਬ ਬਣੇ ਪੰਡਤ ਨੂੰ ਦੂਜਾ ਉਹ ਕੰਜੂਸ ਸੇਠ ਕਹਿੰਦਾ, ਉਹ ਕਹਿੰਦਾ ਜੀ ਮੈਂ ਤਾਂ ਇੱਥੇ ਹੀ ਰਹਿਣਾ, ਮੈਂ ਤਾਂ ਇੱਥੇ ਰਹਿਣਾ, ਤੇਰੇ ਵਰਗੇ ਦੋ ਚਾਰ ਇੱਥੇ ਆ ਜਾਂਦੇ ਆ ਹਫ਼ਤੇ 'ਚ, ਤੇ ਮੈਨੂੰ ਥੋੜੇ ਬਹੁਤੇ ਪੈਸੇ ਦੇ ਜਾਂਦੇ ਆ ਜਿਹਦੇ ਨਾਲ ਮੇਰਾ ਗੁਜ਼ਾਰਾ ਹੁੰਦਾ ਰਹਿੰਦਾ। ਤੂੰ ਐਂ ਕਰ, ਤੂੰ ਵੀ ਮੈਨੂੰ ਇੰਨੇ ਕੁ ਪੈਸੇ ਦੇ ਦੇ ਜਿਹਦੇ ਨਾਲ ਦੋ ਚਾਰ ਦਿਨ ਲੰਘ ਜਾਣ ਮੇਰੇ, ਖਾਣਾ ਖੂਣਾ ਮੈਂ ਖਾ ਲਵਾਂ, ਤੇ ਵੀ ਇੰਨੇ ਨਾਲ ਮੇਰੇ ਚਾਰ ਦਿਨ ਲੰਘ ਜਾਣ। ਹੁਣ ਕੰਜੂਸ ਕਿੱਥੋਂ ਰੁਪਈਆ ਕੱਢੇ ਸੇਠ, ਉਹ ਤਾਂ ਦੁਨੀਆ ਦਾ ਮਹਾ ਕੰਜੂਸ ਸੀ ਨਾ। ਉਹ ਕਹਿੰਦਾ ਵੀ ਮੈਂ ਤਾਂ ਕੁਛ ਨਹੀਂ ਦਿੰਦਾ, ਨਾ ਅੱਜ ਤੱਕ ਮੈਂ ਕਦੇ ਕਿਸੇ ਨੂੰ ਦਾਨ ਕੀਤਾ ਬਾਣੀਏ ਨੇ, ਤੇ ਨਾ ਹੀ ਮੈਂ ਦਾਨ ਕਰਨਾ। ਹੈਲੋ ਬਾਈ ਜੀ, ਹੈਲੋ। ਤੇ ਉਹ ਕਹਿੰਦਾ ਵੀ ਨਾ ਅੱਜ ਤੱਕ ਬਾਣੀਏ ਨੇ ਕਿਸੇ ਨੂੰ ਦਾਨ ਕੀਤਾ ਤੇ ਨਾ ਮੈਂ ਕਰਨਾ, ਮੈਂ ਨਹੀਂ ਰੁਪਈਆ ਵੀ ਦਾਨ ਕਰਨਾ। ਉਹ ਉਹ ਪੰਡਤ ਵੀ ਅੜ ਗਿਆ, ਉਹ ਕਹਿੰਦਾ ਵੀ ਮੈਂ ਤੇਰੇ ਤੋਂ ਦਾਨ ਤਾਂ ਲੈਣਾ ਲੈਣਾ ਜ਼ਰੂਰ ਆ, ਭਲਾ ਥੋੜੇ ਤੋਂ ਥੋੜਾ ਦੇ।
ਤੇ ਨਹੀਂ ਤਾਂ ਮੈਂ ਤੈਨੂੰ ਗੰਗਾ ਚੋਂ ਬਾਹਰ ਨਹੀਂ ਨਿਕਲਣ ਦੇਣਾ, ਪੈਸੇ ਤੇ ਬਾਹਰ ਨਹੀਂ ਨਿਕਲਣ ਦੇਣਾ ਪਾਣੀ ਚੋਂ, ਤੇ ਨਹੀਂ ਤਾਂ ਤੈਨੂੰ ਦਾਨ ਦੇਣਾ ਪੈਣਾ। ਹੁਣ ਬਾਣੀਆ ਅੜ ਗਿਆ, ਹੁਣ ਵੀ ਇਹਨੇ ਸਾਲੇ ਨੇ ਪੈ ਬਾਹਰ ਨਹੀਂ ਨਿਕਲਣ ਦੇਣਾ, ਹੁਣ ਕਿਵੇਂ ਕਰਨਾ? ਉਹਨੂੰ ਕਹਿੰਦਾ ਵੀ ਚੱਲ ਠੀਕ ਆ, ਮੈਂ ਨਾ ਇੱਕ ਟਾਈਮ ਦਾ ਤੈਨੂੰ ਨਾ ਰੋਟੀ ਖਵਾ ਦੂੰਗਾ ਜੇ ਤੂੰ ਮੈਨੂੰ ਬਾਹਰ ਨਿਕਲਣ ਦੇ ਦੇਵੇਂ। ਉਹ ਕਹਿੰਦਾ ਠੀਕ ਆ, ਮੈਂ ਤੈਨੂੰ ਨਿਕਲਣ ਦੇ ਦਿੰਦਾ ਬਾਹਰ, ਇੱਕ ਟਾਈਮ ਦੀ ਰੋਟੀ ਖਵਾਉਣੀ ਪੈਣੀ ਆ। ਉਹ ਕਹਿੰਦਾ ਵੀ ਰੋਟੀ ਤਾਂ ਮੈਂ ਤੈਨੂੰ ਖਵਾ ਦੂੰਗਾ, ਬਾਣੀਆ ਕਹਿੰਦਾ, ਪਰ ਮੇਰੇ ਕੋਲ ਇਸ ਟਾਈਮ ਕੁਛ ਨਹੀਂ, ਕਦੇ ਨਾ ਕਦੇ ਜ਼ਰੂਰ ਖਵਾਉਂਗਾ। ਉਹ ਬ- ਉਹ ਕਹਿੰਦਾ ਚੱਲ ਠੀਕ ਆ ਵੀ। ਉਹ ਉਹਨੂੰ ਨਿਕਲਣ ਦੇ ਦਿੰਦਾ। ਉਹ ਨਹਾ ਧੋ ਕੇ ਤੇ ਚੱਲ ਪੈਂਦਾ ਆਪਦੇ ਘਰ ਨੂੰ। ਹੁਣ ਬ- ਰਾਹ ਚ ਆਉਂਦਾ ਬਾਣੀਆ ਸੋਚਦਾ ਵੀ ਮੇਰਾ ਅੱਠ ਦਸ ਕਿਲੋਮੀਟਰ ਪਿੰਡ ਆ, ਨਾ ਇਹ ਮੈਨੂੰ ਜਾਣਦਾ ਨਾ ਕਰਦਾ, ਇਹ ਮੇਰੇ ਕੋਲ ਕਿੱਥੋਂ ਆਊਗਾ ਰੋਟੀ ਖਾਣ, ਇਹ ਤਾਂ ਚਲ ਫ੍ਰੀ ਚ ਹੀ ਮਗਰੋਂ ਲੈ ਗਿਆ। ਇਸ ਤਰ੍ਹਾਂ ਸੋਚਦਾ ਸੋਚਦਾ ਉਹ ਆਪਦੇ ਘਰੇ ਆ ਜਾਂਦਾ। ਘਰੇ ਆ ਕੇ ਤੇ ਆਰਾਮ ਨਾਲ ਸੌਂ ਜਾਂਦਾ ਵੀ ਆਪਾਂ ਕ- ਪਰ ਬਿਨਾਂ ਰੁਪਈਆ ਲਾਏ ਗੰਗਾ ਨਹਾ ਆਏ, ਰੁਪਈਆ ਵੀ ਨਹੀਂ ਲੱਗਿਆ ਤੇ ਗੰਗਾ ਨਹਾ ਆਏ। ਤਾਂ ਪਰ ਹਜੇ ਉਹ ਸੋਚੀ ਜਾਂਦਾ ਹੁੰਦਾ, ਉਹਦਾ ਬੂਹਾ ਖੜਕਦਾ। ਹਜੇ ਉਹ ਆਰਾਮ ਕਰੀ ਜਾਂਦਾ ਹੁੰਦਾ ਕਿਉਂਕਿ ਥੱਕ ਕੇ ਆਇਆ ਹੁੰਦਾ, ਤੇ ਉਹਦਾ ਬੂਹਾ ਖੜਕਦਾ। ਉਹਦੀ ਘਰ ਵਾਲੀ ਨੂੰ ਕਹਿੰਦਾ ਜਾ ਵੇਖ ਬੂਹੇ 'ਚ ਕੌਣ ਆ। ਤੇ ਉਹ ਜੋ ਬੂਹਾ ਖੋਲਦੀ ਆ ਤਾਂ ਉਹ ਕਹਿੰਦਾ ਵੀ ਕੌਣ? ਹੁਣ ਉਹ ਰੱਬ ਹੁੰਦਾ, ਪੰਡਤ ਬਣ ਕੇ ਆਇਆ ਹੁੰਦਾ। ਉਹ ਕਹਿੰਦਾ ਵੀ ਤੇਰੇ ਘਰ ਵਾਲੇ ਨੇ ਮੈਨੂੰ ਵਾਅਦਾ ਕੀਤਾ ਸੀ ਜੋ ਗੰਗਾ ਨਹਾਉਣ ਗਿਆ ਸੀ ਵੀ ਇੱਕ ਟਾਈਮ ਦਾ ਖਾਣਾ ਖਵਾਉਂਗਾ ਤੈਨੂੰ, ਸੱਦ ਉਹਨੂੰ, ਮੈਂ ਖਾਣਾ ਖਾਣ ਆਇਆ। ਉਹ ਕਹਿੰਦੀ ਮੈਂ ਪੁੱਛਦੀ ਹਾਂ, ਖੜ ਜਾ, ਇੱਥੇ ਹੀ ਖੜਾ ਰਹਿ। ਉਹ ਆਪਦੇ ਘਰ ਵਾਲੇ ਕੋਲ ਜਾਂਦੀ ਆ ਵੀ ਕਹਿੰਦੀ ਵੀ ਕੋਈ ਪੰਡਤ ਆਇਆ ਤੇ ਉਹ ਕਹਿੰਦਾ ਵੀ ਮੈਨੂੰ ਉੱਥੇ ਨਦੀ ਤੇ ਉਹਨੇ ਵਾਅਦਾ ਕੀਤਾ ਸੀ ਵੀ ਇੱਕ ਟਾਈਮ ਦਾ ਮੈਂ ਖਾਣਾ ਖਵਾਉਂਗਾ ਤੇ ਮੈਂ ਖਾਣਾ ਖਾਣਾ ਆਇਆ, ਤੇ ਬਾਹਰ ਨਿਕਲ ਤੇ ਖਵਾ ਖਾਣਾ ਉਹਨਾਂ ਨੂੰ। ਉਹ ਪੰਡ ਉਹ ਤੈਨੂੰ ਪਤਾ ਬਾਣੀਆ ਕੰਜੂਸ ਕਿੱਥੋਂ ਕਿਸੇ ਨੂੰ ਮੱਖੇ ਆਦੀ ਦੂਜਾ ਜੂੰ ਦਿੰਦਾ। ਉਹ ਕਹਿੰਦਾ ਜੀ ਮੈਂ ਵਾਅਦਾ ਤਾਂ ਵਾਕਿਆ ਹੀ ਕੀਤਾ ਸੀ, ਪਰ ਮੈਂ ਖਵਾਉਣਾ ਨਹੀਂ, ਤੈਨੂੰ ਪਤਾ ਵੀ ਮੈਂ ਆਵਦੀ ਘਰ ਵਾਲੀ ਨੂੰ ਕਹਿੰਦਾ ਮੈਂ ਕਦੇ ਦਾਨ ਪੁੰਨ ਨਹੀਂ ਕੀਤਾ, ਮੈਂ ਕਿਉਂ ਦੇਵਾਂ ਆਪਦੀ ਮਿਹਨਤ ਦੀ ਕਮਾਈ, ਮੈਂ ਤਾਂ ਨਹੀਂ ਖਵਾਉਂਦਾ ਉਹਨੂੰ। ਉਹ ਕਹਿੰਦੀ ਫਿਰ ਮੈਂ ਕੀ ਕਵਾਂ ਉਹਨੂੰ? ਉਹ ਕਹਿੰਦਾ ਵੀ ਜਾ ਕੇ ਉਹਨੂੰ ਕਹਿ ਦੇ ਵੀ ਮੇਰੇ ਘਰ ਵਾਲਾ ਹੈਗਾ ਬਿਮਾਰ ਤੇ ਬਹੁਤ ਹੀ ਜ਼ਿਆਦਾ ਬਿਮਾਰ ਆ, ਇੰਨਾ ਬਿਮਾਰ ਆ ਵੀ ਕਹਿਣਾ ਹੀ ਕੀ ਆ, ਬਾਹਲਾ ਹੀ ਬਿਮਾਰ, ਹੱਦ ਤੋਂ ਵੱਧ ਬਿਮਾਰ ਆ, ਤੇ ਤੂੰ ਜਾ ਕੇ ਉਹਨੂੰ ਕਹਿ ਦੇ ਵੀ ਉਹ ਤਾਂ ਨਿਕਲ ਨਹੀਂ ਸਕਦਾ ਬਾਹਰ, ਤੇ ਕਿਸ ਦਿਨ ਫੇਰ ਆ ਜੀਂ। ਉਹ ਆਂਹਦੀ ਚੱਲ ਠੀਕ ਆ। ਉਹ ਜਾ ਕੇ ਤੇ ਉਹ ਰੱਬ ਬਣਿਆ ਹੁੰਦਾ ਜਿਹੜਾ ਪੰਡਤ, ਉਹਨੂੰ ਜਾ ਕੇ ਉਹ ਕਹਿੰਦੀ ਵੀ ਮੇਰੇ ਘਰ ਵਾਲਾ ਤਾਂ ਬਾਹਲਾ ਬਿਮਾਰ ਆ, ਹੱਦ ਤੋਂ ਜ਼ਿਆਦਾ ਵੱਧ ਬਿਮਾਰ ਆ, ਤੇ ਉਹ ਕਹਿੰਦਾ ਵੀ ਤੂੰ ਐਂ ਕਰੀਂ ਕੁਛ ਦਿਨ ਫੇਰ ਆ ਜੀਂ ਕੁਛ ਦਿਨਾਂ ਨੂੰ ਤੇ ਮੈਂ ਤੈਨੂੰ ਖਾਣਾ ਖਵਾ ਦੂੰਗਾ। ਉਹ ਆਂਹਦਾ ਬਿਮਾਰ ਆ? ਉਹ ਆਂਹਦਾ ਮੈਂ ਤਾਂ ਮਿਲ ਕੇ ਹੀ ਜਾਊਂ ਫਿਰ ਉਹਨੂੰ, ਬਿਮਾਰ ਆ ਤਾਂ ਕੋਈ ਨਹੀਂ, ਫਿਰ ਕੀ ਆ, ਠੀਕ ਹੋ ਜੂ ਇੱਕ ਦੋ ਦਿਨਾਂ 'ਚ, ਮੈਂ ਇੱਥੇ ਬੈਠਾ, ਮੇਰੇ ਖਾਣ ਪੀਣ ਦਾ ਉਨੇ ਦਿਨਾਂ ਦਾ ਇੰਤਜ਼ਾਮ ਕਰੋ ਤੇ ਮੈਂ ਤਾਂ ਮਿਲ ਕੇ ਹੀ ਜਾਊਂ, ਭਲਾ ਚਾਰ ਦਿਨ ਲੱਗ ਜਾਣ, ਪੰਜ ਕੁ ਦਿਨ ਲੱਗ ਜਾਣ, ਮੈਂ ਇੱਥੇ ਹੀ ਖਾਊਂਗਾ ਤੇ ਇੱਥੇ ਹੀ ਪੀਊਂਗਾ, ਮੈਂ ਤਾਂ ਨਹੀਂ ਜਾਂਦਾ। ਤੇ ਉਹਨੇ ਜਾ ਕੇ ਜੋ ਪੰਡਤ ਨੂੰ ਦੱਸ, ਉਹ ਬਾਣੀਏ ਨੂੰ ਦੱਸਿਆ ਵੀ ਉਹ ਤਾਂ ਨਹੀਂ ਜਾਂਦਾ, ਉਹ ਤਾਂ ਉਲਟਾ ਕਹਿੰਦਾ ਮੈਂ ਇੱਥੇ ਹੀ ਖਾਊਂ। ਉਹ ਆਂਹਦਾ ਭੈਣ ਦੇ ਨੇ ਇੱਕ ਦਿਨ ਦਾ ਖਾਣਾ ਖਵਾਉਣਾ ਸੀ, ਹਫ਼ਤੇ ਦਾ ਖਾਣ ਪੈ- ਖਾਣ ਵਾਸਤੇ ਤਿਆਰ ਹੋ ਗਿਆ।
ਉਹ ਕਹਿੰਦਾ ਵੀ ਹੈ ਤਾਂ ਮੈਂ ਵੀ ਬਾਣੀਆਂ ਦਾ ਪੁੱਤ, ਰੁਪਈਆ ਤਾਂ ਮੈਂ ਵੀ ਨਹੀਂ ਲਾਉਂਦਾ। ਉਹ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਐਂ ਕਰ, ਜਾ ਕੇ ਨਾ ਉਹਨੂੰ ਕਹਿ ਦੇ ਵੀ ਮੇਰਾ ਘਰ ਵਾਲਾ ਤਾਂ ਹੈਗਾ ਬਿਮਾਰ, ਉਹਦੀ ਆ ਬਿਮਾਰ ਸੀ ਤੇ ਉਹ ਗਿਆ ਮਰ, ਵੀ ਮਰ ਗਿਆ ਤੇ ਤੂੰ ਜਾਂਦਾ ਰਹਿ। ਹੂੰ ਤੇ ਉਹ ਜਿਹੜਾ ਬਾਣੀਆ ਸੀ ਨਾ, ਉਹ ਉਹ ਰੋਜ਼ ਯੋਗਾ ਯੂਗਾ ਕਰਦਾ ਸੀ, ਸਾਹ ਸੂਹ ਰੋਕ ਲੈਂਦਾ ਸੀ ਲੰਮਾ ਟਾਈਮ, ਕਈ ਕਈ ਘੰਟੇ ਉਹ ਸਾਹ ਰੋਕ ਕੇ ਪਿਆ ਰਹਿੰਦਾ ਸੀ, ਵੀ ਐਂ ਜਿਵੇਂ ਵੀ ਮਰ ਗਿਆ ਹੁੰਦਾ ਬੰਦੇ ਨੂੰ ਪਤਾ ਨਹੀਂ ਲੱਗਦਾ ਸੀ। ਤਾਂ ਪਰ ਜਿਹੜਾ ਪੰਡਤ ਬਣ ਕੇ ਬਾਹਰ ਖੜਾ ਸੀ ਰੱਬ, ਉਹ ਤਾਂ ਜਾਣੀ ਜਾਣ ਸੀ ਨਾ ਸਾਰੀਆਂ ਚੀਜ਼ਾਂ ਦਾ। ਜਦੋਂ ਉਹਨੇ ਬੁੜੀ ਨੇ ਜਾ ਕੇ ਕਿਹਾ ਵੀ ਮੇਰੇ ਘਰ ਵਾਲਾ ਤਾਂ ਮਰ ਗਿਆ ਬਾਬਾ, ਤੇ ਤੂੰ ਜਾ ਫੇਰ ਕਦੇ ਆ ਜੀ। ਉਹ ਆਂਦਾ ਹੈ ਫਿਰ ਤਾਂ ਤੂੰ ਕੱਲੀ ਹੈ, ਸ਼ਸ਼ਕਾਰ ਸ਼ਸ਼ਕੂਰ ਵੀ ਕਰਨਾ ਹੋਣਾ ਇਹਦਾ, ਮੈਂ ਦੱਸ ਕੇ ਆਉਣਾ ਸਾਰੇ ਪਿੰਡ 'ਚ। ਉਹ ਬਈ ਉਹ ਬੁੜੀ ਦੇ ਨਾ ਨਾ ਕਰਦੇ ਸਾਰੇ ਪਿੰਡ 'ਚ ਦੱਸਿਆ ਆਉਂਦਾ ਵੀ ਫਲਾਨਾ ਕਿਸ਼ੋਰੀ ਰਾਮ ਮਰ ਗਿਆ ਜੀ, ਕਿਸ਼ੋਰੀ ਰਾਮ ਮਰ ਗਿਆ, ਕਿਸ਼ੋਰੀ ਰਾਮ ਸੇਠ ਮਰ ਗਿਆ, ਕਿਸ਼ੋਰੀ ਰਾਮ ਸੇਠ ਮਰ ਗਿਆ। ਸਾਰੇ ਪਿੰਡ ਦੇ ਵਿੱਚ ਜਾ ਕੇ ਢੰਡੋਰਾ ਪੱਟਿਆ ਹੁੰਦਾ। ਉਹਨੇ ਤਾਂ ਡਰਾਮਾ ਕੀਤਾ ਹੁੰਦਾ ਮਰਨ ਦਾ, ਪਰ ਉਹ ਸਾਰੇ ਉਹ ਚਤਰ ਹੁੰਦਾ, ਉਹਦੇ ਰੱਬ ਹੁੰਦਾ ਨਾ ਫਿਰ, ਤਾਂ ਉਹ ਸਾਰੇ ਪਿੰਡ ਜਾ ਕੇ ਦੱਸਿਆ ਹੁੰਦਾ ਵੀ ਕਿਸ਼ੋਰੀ ਰਾਮ ਸੇਠ ਆ ਜਿਹੜਾ ਮਰ ਗਿਆ, ਕਿਸ਼ੋਰੀ ਰਾਮ ਸੇਠ ਆ ਕੇ ਮਰ ਗਿਆ। ਤਾਂ ਜਦੋਂ ਸਾਰਾ ਪਿੰਡ ਇਕੱਠਾ ਹੋ ਜਾਂਦਾ, ਉਹ ਵੀ ਕਹਿੰਦੇ ਵੀ ਇਹਦਾ ਕਿਸ਼ੋਰੀ ਰਾਮ ਸੇਠ ਆਪਣੇ ਪੁਰਾਣਾ ਲੋਕ ਇੱਥੇ ਰਹਿੰਦਾ ਤੇ ਆਪਾਂ ਇਹਦਾ ਸ਼ਿਸ਼ਕਾਰ ਸ਼ਿਸ਼ਕੂਰ ਕਰਨਾ, ਤੇ ਲੋਕ ਇਕੱਠੇ ਹੋ ਜਾਂਦੇ ਆ। ਤੇ ਉਹ ਬੁੜੀ ਕਹਿੰਦੀ ਆ ਵੀ ਨਹੀਂ ਨਹੀਂ ਕੁਛ ਨਹੀਂ ਹੁੰਦਾ, ਮੈਂ ਇਹਦਾ ਸ਼ਿਸ਼ਕਾਰ ਨਹੀਂ ਕਰਨਾ, ਮੈਂ ਤਾਂ ਘਰੇ ਰੱਖਣਾ ਇਹਨੂੰ। ਉਹ ਜੋ ਉਹਨੂੰ ਤਾਂ ਪਤਾ ਵੀ ਮਰਿਆ ਨਹੀਂ, ਉਹ ਸਾਹ ਰੋਕ ਕੇ ਪਿਆ ਹੈ। ਪਰ ਲੋਕ ਕਿੱਥੋਂ ਮੰਨਦੇ? ਲੋਕ ਕਹਿੰਦੇ ਨਹੀਂ ਨਹੀਂ ਸ਼ਿਸ਼ਕਾਰ ਕਰਾਂਗੇ ਆਪਾਂ, ਸ਼ਿਸ਼ਕਾਰ ਕਰਨ ਦਾ ਹੱਕ ਬਣਦਾ ਹਰੇਕ ਦਾ, ਤੈਨੂੰ ਤਾਂ ਨਾ ਸਦਮਾ ਲੱਗ ਗਿਆ ਤਾਂ ਤੂੰ ਇਹਨੂੰ ਪਿਆਰ ਕਰਦੀ, ਤਾਂ ਤੈਨੂੰ ਇਹ ਲੱਗਦਾ ਮਰਿਆ ਨਹੀਂ ਇਹ। ਉਹ ਆਖੇ ਨਹੀਂ ਮਰਿਆ ਨਹੀਂ ਇਹ, ਪਰ ਉਹ ਲੋਕ ਕਿੱਥੇ ਮੰਨਣ, ਉਹ ਆਖੇ ਨਹੀਂ ਨਹੀਂ ਆਪਾਂ ਸ਼ਿਸ਼ਕਾਰ ਕਰਾਂਗੇ। ਉਹ ਵੀ ਇਕੱਠੇ ਹੋ ਗਏ, ਉਹਨਾਂ ਨੇ ਸਾਰਾ ਸਮਾਨ ਮੰਗਾ ਲਿਆ, ਲੱਕੜਾਂ ਲੁਕੜਾਂ ਟੁੱਕ ਟੁੱਕ ਕੇ ਸਿਵਿਆਂ ਸਿੱਟਤੀਆਂ ਤੇ ਉਹਨਾਂ ਨੇ ਕਿਸ਼ੋਰੀ ਰਾਮ ਨੂੰ ਨਵਾ ਲਿਆ ਵੀ ਜਮਾਂ ਨਵਾ ਕੇ ਤਿਆਰ ਕਰ ਲਿਆ, ਕੱਪੜੇ ਕੁੱਪੜੇ ਨਵਾਂ ਖੱਫਣ ਕੁੱਫਣ ਪਾ ਕੇ ਤਿਆਰ ਕਰ ਲਿਆ। ਹੁਣ ਕਿਸ਼ੋਰੀ ਰਾਮ ਸਾਹ ਰੋਕ ਕੇ ਪਿਆ, ਪਤਾ ਤਾਂ ਉਹਨੂੰ ਸਾਰਾ ਲੱਗੀ ਜਾਂਦਾ, ਪਰ ਲੋਕ ਉਹਨੂੰ ਨਵਾਉਂਦੇ ਧਵਾਉਂਦੇ ਆ, ਸਾਲਾ ਹਿਲਦਾ ਨਹੀਂ ਆ, ਲੋਕ ਨਵਾ ਧਵਾ ਦਿੰਦੇ ਉਹ। ਤੇ ਉਹਦੇ ਬਾਅਦ ਨਵਾ ਨਵੂ ਕੇ ਤੇ ਚੱਕ ਲੈਂਦੇ ਆ। ਬੁੜੀ ਬਹੁਤ ਰੋਂਦੀ ਆ ਵੀ ਇਹਨੂੰ ਨਾ ਲੈ ਕੇ ਜਾਓ, ਇਹ ਇਹਨੂੰ ਇਹਦਾ ਸ਼ਿਸ਼ਕਾਰ ਨਾ ਕਰੋ, ਇਹ ਜਿਉਂਦਾ, ਇਹ ਨਹੀਂ ਮਰਿਆ। ਪਰ ਉਹ ਕਿੱਥੋਂ ਹੁਣ ਮੰਨਦੇ ਆ। ਤੇ ਉਧਰੋਂ ਰੱਬ ਵੀ ਸੋਚਦਾ, ਜਿਹੜਾ ਉਹ ਪੰਡਤ ਬਣ ਕੇ ਫਿਰਦਾ ਹੁੰਦਾ, ਸਾਲਾ ਇੱਕ ਵੀ ਮੈਨੂੰ ਇੱਕ ਟਾਈਮ ਦਾ ਖਾਣਾ ਖਵਾਉਣਾ ਸੀ ਇਸ ਬੰਦੇ ਨੇ, ਸਿਰਫ ਖਾਣਾ ਖਵਾਉਣ ਪਿੱਛੇ ਸਾਲਾ ਵੀ ਮਰ ਗਿਆ, ਮਰਿਆਂ ਦਾ ਨਾਟਕ ਕਰਨ ਲੱਗਿਆ। ਹੁਣ ਇਹ ਲੋਕਾਂ ਨੇ ਨਵਾ ਵੀ ਦਿੱਤਾ, ਹੁਣ ਇਹਨੂੰ ਫੂਕਣ ਵਾਸਤੇ ਜਾਣੀ ਅੱਗ ਲਾਉਣ ਵਾਸਤੇ ਸਿਵਿਆਂ ਨੂੰ ਵੀ ਲੈ ਚੱਲੇ ਆ, ਪਰ ਇਹ ਸਾਲਾ ਉੱਠਦਾ ਹੀ ਨਹੀਂ। ਹੂੰ ਵੀ ਵੀ ਮੇਰੇ ਮੇਰੇ ਵੀ ਹੱਥ ਖੜੇ ਕਰਾ ਗਿਆ ਰੱਬ ਸੋਚਦਾ। ਤੇ ਐ ਸੋਚਦਾ ਸੋਚਦਾ ਮਗਰ ਮਗਰ ਤੁਰਿਆ ਜਾਂਦਾ, ਉਹਨੂੰ ਚੱਕ ਕੇ ਲੋਕ ਸਿਵਿਆਂ ਨੂੰ ਲਈ ਜਾਂਦੇ ਸਾੜਨ ਵਾਸਤੇ। ਆਖਰ ਨੂੰ ਵੀ ਅੱਗ ਉੱਗ ਲੱਕੜਾਂ ਚਿਣ ਦਿੰਦੇ ਆ, ਕਿਸ਼ੋਰੀ ਰਾਮ ਨੂੰ ਲੱਕੜਾਂ ਦੇ ਉੱਤੇ ਚਿਣ ਦਿੰਦੇ ਆ। ਹੁਣ ਉਹਦੀ ਘਰ ਵਾਲੀ ਫਿਰ ਰੌਲਾ ਪਾਉਂਦੀ ਆ, ਨਾ ਸਾੜੋ ਇਹਨੂੰ, ਮਰਿਆ ਨਹੀਂ।
ਲੋਕ ਹੁੰਦੇ ਆ, ਉਹ ਕਹਿੰਦੇ, ਨਹੀਂ ਨਹੀਂ, ਤੈਨੂੰ ਨਾ ਸਦਮਾ ਲੱਗਿਆ, ਤੈਨੂੰ ਸਦਮਾ ਲੱਗਿਆ, ਤੂੰ ਬਹੁਤ ਪਿਆਰ ਕਰਦੀ ਨਾ, ਪਰ ਇਹ ਮਰ ਗਿਆ ਵਿਚਾਰਾ ਕਿਸ਼ੋਰੀ ਰਾਮ, ਕੋਈ ਨਹੀਂ, ਹੁਣ ਲਿਖੀ ਨੂੰ ਕੌਣ ਟਾਲ ਸਕਦਾ। ਇਹ ਤਾਂ ਉਹ ਉਹਨੂੰ ਸਮਝਾਉਂਦੇ ਆ ਤੇ ਪਰ ਕਿਸ਼ੋਰੀ ਰਾਮ ਸਾਹ ਰੋਕ ਕੇ ਪਿਆ ਰਹਿੰਦਾ। ਤੇ ਰੱਬ ਉਹ ਰੱਬ ਸੋਚਦਾ, ਯਾਰ ਇਹਨੂੰ ਆਖਰੀ ਮੌਕਾ ਤਾਂ ਦੇਈਏ ਇੱਕ ਯਾਰ, ਇਹਨੂੰ ਮਾਰਨਾ ਤਾਂ ਹੈ ਨਹੀਂ ਹੁਣ ਖਾਣੇ ਪਿੱਛੇ। ਤਾਂ ਉਹ ਉਹ ਕਹਿੰਦਾ ਵੀ ਇੱਕ ਨਾ ਮੰਤਰ ਆ, ਮੈਂ ਇਹਦੇ ਕੰਨ 'ਚ ਬੋਲੂੰਗਾ, ਮੈਂ ਇਹਦੇ ਕੰਨ 'ਚ ਬੋਲੂੰਗਾ ਤੇ ਜੇ ਅਗਰ ਇਹਨੇ ਵੀ ਸਵਰਗ 'ਚ, ਇਹ ਸਿੱਧਾ ਸਵਰਗ 'ਚ ਜਾਊਗਾ। ਲੋਕ ਕਹਿੰਦੇ, ਠੀਕ ਆ ਪੰਡਤ ਜੀ, ਕੰਨ ਦੇ ਵਿੱਚ ਕੁਛ ਨਾ ਕੁਛ ਬੋਲ ਦਿਓ ਮੰਤਰ। ਉਹ ਜਾ ਕੇ ਤੇ ਉਹਦੇ ਕੰਨ 'ਚ ਜਾ ਕੇ ਕਹਿੰਦਾ, ਮੈਂ ਮੈਂ ਰੱਬ ਬੋ- ਰੱਬ ਆ ਤੇ ਤੈਨੂੰ ਸਿੱਧਾ ਸਵਰਗ 'ਚ ਲੈ ਕੇ ਜਾਊਂਗਾ। ਉਹ ਨਾ ਇੱਕ ਇੱਕ ਅੱਖ ਖੋਲਦਾ, ਉਹ ਕਹਿੰਦਾ ਇਹ ਤਾਂ ਉਹੀ ਪੰਡਤ ਆ, ਫਿਰ ਫਿਰ ਉਵੇਂ ਅੱਖ ਬੰਦ ਕਰ ਲੈਂਦਾ। ਰੱਬ ਕਹਿੰਦਾ, ਯਾਰ ਕਿੱਡਾ ਗੰਦਾ ਭੈਣ ਚੋ ਬੰਦਾ, ਰੁਪਈਆ ਲਾਉਣ ਪਿੱਛੇ ਮਰੀ ਜਾਂਦਾ। ਆਖਰ ਨੂੰ ਫਿਰ ਉਹ ਉਹਦੇ ਕੰਨ 'ਚ ਅਹ ਅੱਖ ਉਹਨੂੰ ਕੰਨ 'ਚ ਫਿਰ ਉਹਨੂੰ ਕਹਿੰਦਾ, ਯਾਰ ਐ ਨਾ ਕਰ, ਉੱਠ ਖੜ, ਉਲਟਾ ਤੂੰ ਮੈਨੂੰ ਖਵਾਣਾ ਖਵਾਉਣਾ ਸੀ, ਤੂੰ ਜੋ ਮੰਗੇਗਾ ਮੈਂ ਤੈਨੂੰ ਦਿੰਨਾ, ਤੇ ਤੂੰ ਮੰਗ ਕੀ ਮੰਗਦਾ? ਉਹ ਬੰਦਾ ਦੋ ਤਿੰਨ ਵਾਰੀ ਉਹ ਰੱਬ ਨੂੰ ਕਹਿੰਦਾ ਵੀ ਕੁਛ ਨਾ ਕੁਛ ਮੰਗ, ਪੰਡਤ ਬਣਿਆ ਹੁੰਦਾ ਨਾ ਉਹ ਸਭ, ਕਹਿੰਦਾ ਮੰਗ ਲਾ ਕੁਛ ਨਾ ਕੁਛ। ਤੇ ਉਹ ਮਾੜੀ ਜਿਹੀ ਅੱਖ ਖੋਲ ਕੇ ਤੇ ਉਹਦੇ ਕੰਨ 'ਚ ਕਹਿੰਦਾ, ਆ ਇੱਕ ਟਾਈਮ ਦਾ ਜਿਹੜਾ ਤੂੰ ਖਾਣਾ ਸੀ ਨਾ ਮੈਨੂੰ, ਉਹ ਛੱਡ ਦੇ। ਰੱਬ ਹੱਥ ਜੋੜ ਜਾਂਦਾ, ਕਹਿੰਦਾ ਭਰਾਵਾ ਮੈਂ ਵੀ ਤੇਰੇ ਤੋਂ ਹਾਰ ਮੰਨੀ, ਬਾਣੀਆਂ ਤੋਂ ਕੰਜੂਸ ਬੰਦਾ ਕੋਈ ਨਹੀਂ ਹੋ ਸਕਦਾ, ਬਾਣੀਆਂ ਦੁਨੀਆ ਦੀ ਸਭ ਤੋਂ ਵੱਡੀ ਕੰਜੂਸ ਕੌਮ ਆ, ਲੈ ਮੈਂ ਹਾਰ ਮੰਨਦਾ ਤੇ ਤੂੰ ਉੱਠ ਖੜ ਕੇ ਤੇ ਐਵੇਂ ਤੈਨੂੰ ਅੱਗ ਲਾ ਦੇਣਗੇ ਲੋਕ। ਦੋਸਤੋ, ਇਹ ਸੀ ਹਾਸੇ ਮਜ਼ਾਕ ਦੀ ਇੱਕ ਕੰਜੂਸ ਬੰਦੇ ਦੀ ਕਹਾਣੀ ਤੇ ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਕਹਾਣੀ ਪਸੰਦ ਆਈ ਆ ਤਾਂ ਇੱਕ ਲਾਈਕ ਕਰੋ ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ। ਧੰਨਵਾਦ, thank you.